ਕਹਾਣੀ ਦਾ ਨਾਂ ਹੈ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਮਿਹਨਤੀ ਪਰ ਗਰੀਬ ਕਿਸਾਨ ਰਹਿੰਦਾ ਸੀ। ਉਸਦੇ ਕੋਲ ਬਹੁਤ ਘੱਟ ਜ਼ਮੀਨ ਸੀ, ਪਰ ਉਹ ਦਿਨ ਰਾਤ ਮਿਹਨਤ ਕਰਦਾ ਸੀ। ਦਿਨ ਰਾਤ ਮਿਹਨਤ ਕਰਨ ਦੇ ਬਾਵਜੂਦ ਵੀ ਉਸਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਹੁੰਦਾ ਸੀ। ਉਹ ਅਤੇ ਉਸਦੀ ਪਤਨੀ ਇੱਕ ਛੋਟੀ ਜਿਹੀ ਝੁੱਗੀ ਵਿੱਚ ਰਹਿੰਦੇ ਸਨ। ਉਹ ਅਕਸਰ ਸੋਚਦਾ ਸੀ, ਕਦੇ ਮੇਰੀ ਕਿਸਮਤ ਵੀ ਖੁੱਲ੍ਹੇਗੀ ਤੇ ਮੈਂ ਵੀ ਅਮੀਰ ਬਣਾਂਗਾ। ਇਸ ਤਰ੍ਹਾਂ ਕਰਦੇ ਕਰਦੇ ਇੱਕ ਸਵੇਰ ਜਦੋਂ ਉਹ ਆਪਣੇ ਮੁਰਗੀਖਾਨੇ ਵਿੱਚ ਗਿਆ ਤਾਂ ਉਸਨੇ ਦੇਖਿਆ ਉਸਦੀ ਮੁਰਗੀ ਨੇ ਇੱਕ ਚਮਕਦਾਰ ਸੋਨੇ ਦਾ ਆਂਡਾ ਦਿੱਤਾ ਹੋਇਆ ਹੈ। ਕਿਸਾਨ ਬਹੁਤ ਹੈਰਾਨ ਹੋਇਆ। ਉਸਨੇ ਅੰਡੇ ਨੂੰ ਧਿਆਨ ਨਾਲ ਉਠਾਇਆ ਅਤੇ ਸੋਚਿਆ, ਸ਼ਾਇਦ ਇਹ ਕੋਈ ਧੋਖਾ ਹੈ। ਇਹ ਸੋਚ ਕੇ ਉਹ ਆਂਡੇ ਨੂੰ ਸ਼ਹਿਰ ਵੇਚਣ ਵਾਸਤੇ ਲੈ ਗਿਆ। ਸ਼ਹਿਰ ਆਂਡੇ ਨੂੰ ਵੇਚ ਕੇ ਉਸਨੂੰ ਉਸਦੀ ਸੱਚਮੁੱਚ ਹੀ ਬਹੁਤ ਵਧੀਆ ਕੀਮਤ ਮਿਲੀ। ਕਿਸਾਨ ਬਹੁਤ ਖੁਸ਼ ਹੋਇਆ। ਹੁਣ ਇਸੇ ਤਰ੍ਹਾਂ ਉਹ ਹਰ ਰੋਜ਼ ਉਹੀ ਉਮੀਦ ਨਾਲ ਮੁਰਗੀਖਾਨੇ ਵਿੱਚ ਜਾਂਦਾ। ਉਸਦੀ ਮੁਰਗੀ ਹਰ ਦਿਨ ਉਸਨੂੰ ਇੱਕ ਨਵਾਂ ਸੋਨੇ ਦਾ ਆਂਡਾ ਦਿੰਦੀ। ਇਸੇ ਤਰ੍ਹਾਂ ਉਸਨੂੰ ਵੇਚ-ਵੇਚ ਕੇ ਕਿਸਾਨ ਹੌਲੀ-ਹੌਲੀ ਅਮੀਰ ਹੋਣ ਲੱਗਾ। ਉਸਦੇ ਘਰ ਵਿੱਚ ਪੈਸੇ ਆਉਣ ਲੱਗੇ, ਨਵੀਆਂ ਚੀਜ਼ਾਂ ਆਉਣ ਲੱਗੀਆਂ। ਲੋਕ ਉਸਨੂੰ ਬਹੁਤ ਇੱਜ਼ਤ ਦੇਣ ਲੱਗੇ, ਜਿਸਦੀ ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਪਰ ਇਨਸਾਨ ਦੀ ਫਿਤਰਤ ਹੈ ਨਾ, ਜਿੰਨਾ ਮਿਲ ਜਾਵੇ ਉਸਨੂੰ ਹੋਰ ਦੀ ਖੁਆਇਸ਼ ਰਹਿੰਦੀ ਹੈ। ਕਿਸਾਨ ਵੀ ਲਾਲਚੀ ਹੋਣ ਲੱਗਾ। ਹੁਣ ਉਹ ਰੋਜ਼ ਦੇ ਇੱਕ ਆਂਡੇ ਨਾਲ ਸੰਤੁਸ਼ਟ ਨਹੀਂ ਸੀ। ਉਹ ਸੋਚਦਾ, ਜੇ ਮੁਰਗੀ ਦੇ ਅੰਦਰ ਇੰਨੇ ਸੋਨੇ ਦੇ ਆਂਡੇ ਹਨ ਤਾਂ ਕਿਉਂ ਨਾ ਮੈਂ ਸਾਰੇ ਇੱਕੋ ਵਾਰ ਬਾਹਰ ਕੱਢ ਲਵਾਂ, ਫਿਰ ਮੈਂ ਇੱਕੋ ਦਿਨ ਵਿੱਚ ਬਹੁਤ ਜ਼ਿਆਦਾ ਅਮੀਰ ਹੋ ਜਾਵਾਂਗਾ। ਇਹੀ ਗੱਲ ਇੱਕ ਦਿਨ ਉਸਨੇ ਆਪਣੀ ਪਤਨੀ ਨਾਲ ਸਾਂਝੀ ਕੀਤੀ। ਪਤਨੀ ਨੇ ਕਿਹਾ, ਹਾਂਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਜੇ ਅਸੀਂ ਮੁਰਗੀ ਨੂੰ ਕੱਟ ਦੇਵਾਂਗੇ ਤਾਂ ਅੰਦਰੋਂ ਬੇਹਿਸਾਬ ਸੋਨੇ ਦੇ ਆਂਡੇ ਨਿਕਲਣਗੇ। ਇਹ ਦੋਵੇਂ ਲਾਲਚ ਵਿੱਚ ਅੰਨ੍ਹੇ ਹੋ ਗਏ। ਇਹਨਾਂ ਨੇ ਸੋਚਿਆ ਕਿ ਇਹ ਸਭ ਤੋਂ ਛੋਟਾ ਰਾਹ ਹੈ ਜਲਦੀ ਅਮੀਰ ਹੋਣ ਦਾ। ਅਗਲੇ ਹੀ ਦਿਨ ਕਿਸਾਨ ਨੇ ਤੇਜ਼ ਛੁਰੀ ਲਈ ਅਤੇ ਮੁਰਗੀ ਨੂੰ ਕੱਟ ਦਿੱਤਾ।
ਪਰ ਜਦੋਂ ਉਸਨੇ ਅੰਦਰ ਵੇਖਿਆ ਤਾਂ ਉੱਥੇ ਕੋਈ ਸੋਨੇ ਦੇ ਆਂਡੇ ਨਹੀਂ ਸਨ। ਮੁਰਗੀ ਬਿਲਕੁਲ ਆਮ ਮੁਰਗੀਆਂ ਵਰਗੀ ਸੀ। ਕਿਸਾਨ ਤੇ ਉਸਦੀ ਪਤਨੀ ਬੇਹੱਦ ਪਛਤਾਏ। ਹੁਣ ਉਹਨਾਂ ਦੇ ਕੋਲ ਨਾ ਤਾਂ ਮੁਰਗੀ ਰਹੀ ਅਤੇ ਨਾ ਹੀ ਸੋਨੇ ਦੇ ਆਂਡੇ। ਜੋ ਦੌਲਤ ਉਹਨਾਂ ਨੂੰ ਹੌਲੀ-ਹੌਲੀ ਮਿਲ ਰਹੀ ਸੀ, ਉਹ ਸਭ ਖਤਮ ਹੋ ਗਈ। ਕਿਸਾਨ ਬੈਠ ਕੇ ਸੋਚਣ ਲੱਗਾ, ਜੇ ਮੈਂ ਅੱਜ ਧੀਰਜ ਰੱਖਦਾ, ਹਰ ਰੋਜ਼ ਇੱਕ ਆਂਡੇ ਨਾਲ ਮੈਂ ਖੁਸ਼ ਰਹਿੰਦਾ, ਤਾਂ ਸਾਰੀ ਦੌਲਤ ਮੈਨੂੰ ਹੌਲੀ-ਹੌਲੀ ਮਿਲਦੀ ਰਹਿੰਦੀ। ਪਰ ਮੇਰੇ ਲਾਲਚ ਨੇ ਮੇਰੇ ਹੱਥੋਂ ਸਭ ਕੁਝ ਖੋਹ ਲਿਆ। ਉਹ ਬਹੁਤ ਪਛਤਾਉਂਦਾ ਰਿਹਾ, ਪਰ ਹੁਣ ਸਭ ਕੁਝ ਹੱਥ ਵਿੱਚੋਂ ਨਿਕਲ ਚੁੱਕਾ ਸੀ। ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਲਾਲਚ ਬੁਰੀ ਬਲਾ ਹੈ। ਜਿਸ ਕੋਲ ਜੋ ਹੈ, ਉਸਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ। ਹੌਲੀ-ਹੌਲੀ ਮਿਲਣ ਵਾਲੀ ਚੀਜ਼ ਵਿੱਚ ਹੀ ਅਸਲੀ ਖੁਸ਼ੀ ਹੁੰਦੀ ਹੈ।